ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਕਰਦੇ ਹਾਂ ਬਗੀਚੇ ਦੀ ਸੈਰ। ਇਹ ਰਾਤ ਰਾਣੀ ਦਾ ਪੌਦਾ, ਇਹਦੇ ਸ਼ਾਮ ਵੇਲੇ ਫੁੱਲ ਖਿੜਦੇ ਨੇ। ਇਹ ਦੁਪਹਿਰ ਖਿੜੀ ਦੇ ਪੌਦੇ ਥੋੜ੍ਹੇ ਖਰਚੇ ਨਾਲ ਬਹੁਤ ਜ਼ਿਆਦਾ ਫੁੱਲ ਖਿੜਦੇ ਨੇ ਅਤੇ ਬਹੁਤ ਸੋਹਣੇ ਲੱਗਦੇ ਨੇ। ਗੇਂਦੇ ਦੇ ਫੁੱਲ ਵੀ ਖਿੜੇ ਹੋਏ ਨੇ। ਇਹ ਵੀ ਮੈਂ ਹੋਰ ਦੁਪਹਿਰ ਖਿੜੀ ਦੀ ਕਟਿੰਗ ਲਗਾਈ ਆ। ਦੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਲੱਗਦੇ ਨੇ। ਖਿਲਿਆ ਖਿਲਿਆ ਬਗੀਚਾ ਲੱਗਦਾ। ਹੁਣ ਬਹੁਤ ਸਾਰੇ ਅਜੇ ਫੁੱਲ ਖਿਲਣੇ ਨੇ ਹੋਰ। ਮਿਲਾਂਗੇ ਜੀ ਅਗਲੀ ਵੀਡੀਓ ਵਿੱਚ। Bye bye.